آپ سن کے حیران ہو گئے گرو نانک نے دو ساتھی چنے ایک مردانہ بالکل ایک بالا بالا ہندو گھرانے چاہے مردانہ مسلمان گھرانے چاہے مسلم کتنی محرس کرتے ہیں جد کوئی آپ تو پوچھتا ہے یہ جڑے دو نے سکھ نے ستگر نہیں میرے چیلے نہیں, نہیں میرے سکھ نہیں ہیں پھر نوکر نے سیوک نے نہیں. نہیں میرے سیوک بھی نہیں میرے نوکر بھی نہیں ہاتھو گئی نوکر بھی نہیں سیوک بھی نہیں چیلے بھی نہیں پھر ایک کون نے پڑے تو سائب کہ میرے پائی نے پائی مردہ پائی بالا اتوں شبد چلے پائی بالا ਭਾਈ ਮਰਦਾਨਾ ਇਹ ਮੇਰੇ ਭਾਈ ਨੇ ਮੇਰੇ ਭਰਾ ਨੇ ਗੁਰੂ ਘਰ ਦੇ ਸਭ ਤੋਂ ਵੱਡੀ ਪਦਵੀ ਬਣ ਗਈ ਭਾਈ ਸਾਹਿਬ ਸਭ ਤੋਂ ਵੱਡੀ ਗੁਰੂ ਦਾ ਭਾਈ ਗੁਰੂ ਦਾ ਬਰਾਬਰੀ ਭਾਈਚਾਰੇ ਚ ਬਰਾਬਰੀ ਹੁੰਦੀ ਹੈ ਛੋਟਾ ਵੱਡਾ ਨਹੀਂ ਆਉਂਦਾ ਇਹ ਸਤਿਗੁਰੂ ਕਹਿੰਦੇ ਹਾਂ ਮੇਰੇ ਸੇਵਕ ਨੇ ਤੇ ਛੋਟਾ ਵੱਡਾ ਕਹਿੰਦੇ ਨੇ ਸ਼ਿਸ਼ੇ ਨੇ ਤੇ ਛੋਟਾ ਵੱਡਾ ਨਹੀਂ ਮੇਰੇ ਭਰਾ ਨੇ ਮੇਰਾ ਭਾਈ ਜਰਾਂ سوال پہ ہے ہندو پہ پیرا ہو یا مسلمان پہ پیرا ہو سکیں ہاں دونوں پیرا لگے یہی کارن ہے گرو نانک ہریدوار بھی چلے گئے بنارس بھی چلے گئے مکے مدینے بھی چلے گئے سانو کوشش کرنی چاہیے جس طرح گربا گرو نانک نے ارب دیشا سنائی سانو سنانی چاہیے جیسے گربا گونجی ہریدوار پہ بنارس اور جھکے براہمن اس ڈنگ کا ماحول سانو بنا چاہیے گرو نانک نے تو بڑی دور دور تک بیج بوے اور میں آپ کی گاٹ لی اس طرح سن سینتالی تک ربابی پی کیرتن کرتے رہے سن دربار ساحب چاند افضال پائی لال بھائی سندر اور اس طرح پائی موتی بہت سارے ربابی دیش بھی ونڈ سمے پاکستان چلے گئے ڈر پی گیا کچھ سانو مار نہ دے رہے ਕਿਉਂਕਿ ਕਿਸ ਸਾਧਾਰੇ ਨਹੀਂ ਸੁਣੇ ਤੇ ਵੀ ਮੈਂ ਆਪ ਜੀ ਅਰਜ਼ ਕਰ ਰਿਹਾ ਭਾਈ ਚਾਂਦ ਅਫਜ਼ਾਲ ਜਿਸ ਨੇ ਪਰਮਾਣ ਦਾ ਕੀਰਤਨ ਸ਼ੁਰੂ ਕੀਤਾ ਇਸ ਤੋਂ ਪਹਿਲੇ ਪਰਮਾਣ ਦਾ ਕੀਰਤਨ ਨਹੀਂ ਸੀ ਅਗਰ ਘੜੇ ਵਿੱਚ ਕੋਈ ਬਜ਼ੁਰਗ ਬੈਠਾ ਹੋਵੇ ਤੇ ਜਿਸ ਨੇ ਭਾਈ ਚਾਂਦ ਦਾ ਕੀਰਤਨ ਸੁਣਿਆ ਹੋਵੇ ਤਾਂ ਉਹ ਅਗਰ ਫੈਸਲਾ ਕਰੇ ਤੇ ਕਹਿ ਦੇਗਾ ਅਜ ਤੱਕ ਵੀ ਉਸ ਦੇ ਬਰਾਬਰ ਦਾ ਕੋਈ ਕੀਰਤਨੀਆ ਨਹੀਂ ਆਇਆ ਉਸ ਵਰਗਾ ਉਸ ਰਬਾਬੀ ਵਰਗਾ وہ جد کیرتن کرتا کیرتن کا روپ ہو جاتا اور جس پنکتی دا جس شبد دا کیرتن کرتا ڈیر لا دیا اس کو یاد سی کیرتن کا روپ ہو جاتا سینتالیس جد خون خرابے شروع ہوئے تو ڈر پیدا ہو گیا بلیکے والے سان بھی کوئی نہ مار دے کوئی چارے چلے گئے پاکستان چلے گئے ہی گزرے نے یہ واری واری سارے پائی لال تھوڑی دیر تک کچھ سمے تک ننکا صاحب کیرتن کرتے ہی رہے سن لاہور ریڈیو تو بھی کیرتن کرتے رہے پر ہوں نہیں ایسا گھر سے گرو نانک دیو جی مہاراج کہ میرے پا نے پائی مردانا پائی والا بہت گہری گل بہت اچھی گل ਗੁਰੂ ਨਾਨਕ ਦੇ ਜਿਹੜੇ ਉਪਦੇਸ਼ ਸੰਦੇਸ਼ ਗਿਆਨ ਲੈ ਕੇ ਆਏ ਸਨ ਉਹ ਇਸ ਤਰ੍ਹਾਂ ਸੀ ਜਿਵੇਂ ਸੂਰਜ ਦਾ ਚਾਨਣਾ ਸਾਰਿਆਂ ਲਈਏ ਗੁਰੂ ਨਾਨਕ ਦਾ ਕਲਾਮ ਸਾਰਿਆਂ ਲਈਏ ਇੱਕ ਲਈ ਨਹੀਂ ਇੱਕ ਫਿਰ ਕੇ ਲਈ ਨਹੀਂ ਹੈ ਇੱਕ ਟੋਲੇ ਲਈ ਨਹੀਂ ਹੈ ਅਗਰ ਐਸਾ ਹੁੰਦਾ ਤੇ ਗੁਰੂ ਨਾਨਕ ਨੂੰ ਮੱਥੇ ਜਾਣ ਦੀ ਲੋੜ ਨਹੀਂ ਸੀ ਅਗਰ ਐਸਾ ਹੁੰਦਾ ਤਾਂ ਗੁਰੂ ਨਾਨਕ ਨੂੰ ਬਨਾਰਸ ਜਾਣ ਦੀ ਲੋੜ ਨਹੀਂ ਸੀ ਆਪਣਾ ਇਤਿਹਾਸ ਪੜੋਗੇ ਤੇ दंग ਰਹਿ ਜਾਓਗੇ ਹੈਰਾਨ ਹੋ ਜਾਓਗੇ ਆਪਣੀ ਸੋਚ ਸਮਝ ਦਾ ਚਸ਼ਮਾ ਇੱਕ ਪਾਸੇ ਉਤਾਰਾਂਗੇ ਤਾਂ ਪਤਾ ਚੱਲੇਗਾ ਸਾਡੇ ਕੋਲ ਭੁੱਲ ਬਹੁਤ ਹੋਈ ਹੈ ਨੌਖੰਡ ਪ੍ਰਤਿਮੀ ਦੇ ਵਿੱਚ ਬੀਜ ਬੋਏ ਸਨ ਗੁਰੂ ਨਾਨਕ ਨੇ ਅਸੀਂ ਉਸ ਦਾ ਸਾਰਾ ਹੀ ਬਗੀਚਾ ਉਜਾੜ ਕੇ ਰੱਖ ਦਿੱਤਾ ਸਾਡੇ ਆਪਣੇ ਬੱਚੇ ਹੀ ਸਿੰਘ ਨਹੀਂ ਤੇ ਬਾਕੀ ਤਾਂ ਗੱਲ ਛੱਡੋ ਸਾਡੇ ਆਪਣੇ ਬੱਚੇ ਹੀ ਬਾਣੀ ਨਹੀਂ ਪੜ੍ਹਦੇ ਸਾਡੇ ਆਪਣੇ ਬੱਚੇ ਕਿਹੜੇ ਗੁਰੂ ਨਾਨਕ ਨਾਲ ਜੁੜੇ ਨੇ ਜੋ ਸੀ ਤੇ ਸਾਰੀ ਦੁਨੀਆ ਨੂੰ ਜੋੜਨਾ ਸੀ ਬਹੁਤ ਸ਼ੌਕ ਸੇ ਸੁਨਰਾ ਹਾਤਾ ਜ਼ਮਾਨਾ ہمیش ہو گئے تہتے کہتے کہتے خیر بچکار جو ہے گل آ گئی صاحب سری گرو نانک دیو جی مہاراج کا یہ چاننا یہ نور پک ہے فیلیا ہوا ہے اور اس کی کوئی سیما بھی نہیں ہے پر غزب کی گل ہے گرو نانک نیئر نے کہہ دیتا ہے پوتنا ہے بےتا ہے کبھیرو بھی کئی نے کہہ دیتا ہے پگلا ہے ਕਾਰਨ ਮਹਾ ਪੁਰਖ ਦੀ ਗੱਲ ਇਤਨੀ ਉੱਚੀ ਹੈ ਇਤਨੀ ਉੱਚੀ ਸਿਰ ਦੇ ਉਪਰ ਉਲੰਘਦੀ ਹੈ ਤੇ ਪਾਗਲ ਦੀ ਗੱਲ ਇਤਨੀ ਨੀਵੀਂ ਹੈ ਇਤਨੀ ਨੀਵੀਂ ਹੈ ਪੈਰਾਂ ਦੇ ਸੱਜੇ ਉਲੰਘਦੀ ਹੈ ਤੇ ਦੁਆਨ-ਅਲ-ਤਾਲ ਮਿਲ ਨਹੀਂ बैठਦਾ ਬਿਲਕੁਲ ਨਹੀਂ ਬੈਠਦਾ ਪਾਗਲ ਨੂੰ ਪਾਗਲਖਾਨੇ ਵਿੱਚ ਬੈਠਣਾ ਪੈਂਦਾ ਹੈ ਸਵੀਤੇ ਬਿਠਾਣਾ ਪੈਂਦਾ ਮਜਬੂਰੀ ਤਾਲ ਮਿਲ ਜੋ ਨਹੀਂ ਬੈਠਦਾ ਤਾਗਲ ਨੂੰ ਜ਼ਜੀਰਾ ਨਾਲ ਬੰਨ ਕੇ ਰੱਖਣਾ ਪੈਂਦਾ ਹੈ। ਪਰੰਪਰਣ ਘਟਨੇ ਪੈਂਦੇ ਨੇ। ਜਿਤੇ ਇਤਿਹਾਸ ਹੈ ਪੜ੍ਹ ਕੇ ਤੁਸੀਂ ਦੇਖੋ। ਹੈਰਾਨ ਗਏ ਹੋੜੀਏ। ਕਾਰਨ ਜਗਤ ਨਾਲ ਤਾਲਮੇਲ ਨਹੀਂ ਬੈਠਦਾ। ਅਗਰ ਮਹਾਪੁਰਸ਼ ਦਾ ਸੰਸਾਰ ਨਾਲ ਤਾਲਮੇਲ ਬੈਠ ਜਾਏ ਤੇ ਸੰਸਾਰ ਵਰਗਾ ਹੀ ਹੋਰ ਕੀ ਹੈ। ਨਹੀਂ ਬੈਠੇਗਾ ਤਾਲਮੇਲ ਉੱਚਾ ਹੁੰਦਾ ਹੈ। ਉਹਦੀ ਸੋਚਣੀ ਬੜੀ ਉੱਚੀ ਹੁੰਦੀ ਹੈ। ਉਹਦੇ ਵਿਚਾਰ ਘੜਾ ਬੜੀ ਗੁਲੰਦ ਹੁੰਦੀ ਹੈ ਜਾਂ ਤੇ ਆਪਣੀ ਸੋਚ ਨੂੰ ਨਿਯਮਾ ਕਰੇ ਮੁਸ਼ਕਿਲ ਹੈ ਜਿਵੇਂ ਪਾਗਲ ਜੀਵਦੇ ਪੈ ਰਹੇ ਜਾਂ ਤੇ ਪਾਗਲ ਹੋ ਗਏ ਆਪਣੀ ਸੁਰਤ ਬਿਲਕੁਲ ਨਹੀਂ ਨਹੀਂ ਕਰੇ ਤਾਂ ਫਿਰ ਅਵਤਾਰ ਤੇ ਉਤਾਰ ਹੀ ਨਾ ਰਿਹਾ ਫਿਰ ਤੇ ਪਾਗਲ ਹੀ ਹੋ ਗਿਆ ਗੁਸਤਾਖੀ ਮਾਰ ਰਿਹਾ ਬਦਕਿਸਮਤੀ ਹੈ ਕਿ ਕਦੀ ਇੱਕ ਰਾਹੀਂ ਇਸ ਤਰ੍ਹਾਂ ਦਾ ਕੋਈ ਪੈਗੰਬਰ ਪਹਿਰਾਮ ਲੈ ਕੇ ਆਂਦਾ ਹੈ ਜਗਤ ਨੂੰ ਸੁਣਾਦਾ ਹੈ। ਪਾਗਲਾਂ ਦੀ ਦੁਨੀਆ 'ਚ ਪਰ ਪਾਗਲਾਂ ਦੀ ਢੀੜ ਵੱਡੀ ਹੈ। ਸਿਆਣਾ ਤੇ ਕੋਈ ਇੱਕ ਹੱਦ। ਤੇ ਜੇ ਹੁਣ ਇੱਕ ਹੱਦ ਸਿਆਣਾ ਆ ਗਿਆ ਤੇ ਬਹੁਤ ਵੱਡੀ ਢੀੜ ਪਾਗਲਾਂ ਦੀ ਹੋਵੇ ਤੇ ਇੱਕ ਸਿਆਣੇ ਦਾ ਜੀਮਣਾ ਔਖਾ ਹੋ ਜਾਂਦਾ ਹੈ। ਸਾਰਾ ਇਤਿਹਾਸ ਪੜ ਕੇ ਦੇਖੋ ਪਾਗਲਾਂ ਦੀ ਢੀੜ ਨੇ ਈਸਾ ਨੂੰ ਸੂਲੀ ਤੇ ਚੜਾ ਦਿੱਤਾ। ਪਾਗਲ ਹੀ ਚੜਾ ਸਕਦੇ ਨੇ। ਸਿਆਣਾ ਨਹੀਂ ਚੜਾ ਸਕਦਾ। ਬਿਲਕੁਸਰ ਬੰਦੇ ਨੂੰ ਪਾਗਲਾ ਦੀ ਧੀੜ ਨਹੀਂ ਮਹਾਰਾਜ ਕਰਾ ਗੁਰੂ ਨਾਨਕ ਨੂੰ ਜੇਲ੍ਹ ਵਿੱਚ ਪਾ ਦਿੱਤਾ ਬਾਬਰ ਨੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਪਾਗਲ ਲੋਗਾ ਨੇ ਧਨ ਗੁਰੂ ਅਰਜਨ ਦੇਵ ਜੀ ਨੂੰ ਦਿੱਤੀ ਤਵੀ ਤੇ ਬਿਠਾ ਦਿੱਤਾ ਬਾਈ ਧਾਰ ਦੇ ਰਾਜੇ ਉਹਨਾਂ ਦੇ ساری ਜ਼ਿੰਦਗੀ ਸੰਘਰਸ਼ ਕਰਦੇ ਰਹੇ ਚੈਨ ਨਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਬੈਠਣੇ ਨਹੀਂ ਦਿੱਤਾ ਭੱਜ ਦੌੜ ਲਈ ਜ਼ਿੰਦਗੀ ਦੇ कृष्ण ਦਾ ਤਾਲ ਮੇਲ ਕੌਰਵਾਂ ਨਾਲ ਕੰਸ ਨਾਲ ਨਹੀਂ ਬੈਠੇ ਤਾਲ ਮੇਲ ਬੈਠੇ ਨਹੀਂ ਇਤਿਹਾਸ ਸਾਰਾ ਤੁਸੀਂ ਪੜ੍ਹ ਕੇ ਦੇਖ ਲਓ ਮੁਹੰਮਦ ਸਾਹਿਬ ਦਾ ਤਾਲ ਮੇਲ ਮੱਥੇ ਦੇ ਵੱਡਿਆਂ ਨਾਲ ਨਹੀਂ ਬੈਠਿਆ ਹੁਣ ਇੱਕ ਰਾਤ ਵਿੱਚ ਇਹਨਾਂ ਨਾਲ ਉਹਨਾਂ ਨੇ ਮੁਹੰਮਦ ਸਾਹਿਬ ਨੂੰ ਕਿਤੇ ਰਹਿਣ ਵੀ ਨਹੀਂ ਦਿੱਤਾ ਭਜਾਈ ਰੱਖੀ ਗਏ ਪਰੇਸ਼ਾਨ ਕੀਤਾ ਪਰ ਬਹੁਤ ਸਾਰੇ ਹਵਨ ਤੇ ਇੱਕ ਸਿਆਣੇ ਦਾ ਜੀਵਣਾ ਬੜਾ ਔਖਾ ਹੋ ਜਾਂਦਾ ਹੈ ਇਹ ਵੀ ਮੈਨਜ਼ ਕਰ। ਮੈਂ ਤੇ ਇਸ ਸੰਬੰਧੇ ਦੀ ਕਹਾਣੀ ਇੱਕ ਛੋਟਾ ਜਿਹਾ ਸ਼ਹਿਰ ਤੇ ਉਹੀ ਰਜਵਾਰਾ ਉੱਥੇ ਬਣ ਕਾ ਜਿਆ ਰਾਜਾ ਛੋਟਾ ਜਿਹਾ ਰਾਜ ਬਾਤ ਸਾਰੇ ਸ਼ਹਿਰ ਵਿੱਚ ਖੂਹ ਇੱਕੋ ਹੀ ਸੀ ਤੇ ਸਾਰਾ ਸ਼ਹਿਰ ਉੱਥੋਂ ਹੀ ਪਾਣੀ ਵਰਦਾ ਸੀ ਤੇ ਕਹਿੰਦਾ ਸੀ ਪੁਰਾਣਾ ਜ਼ਮਾਨਾ ਅੱਜ ਕਿਸੇ ਨੇ ਖੋਦੇ ਜ ਕੋਈ ਐਸੀ ਦਵਾਈ ਬਾ ਦਿੱਤੀ ਜਿਉਂ ਸ਼ਹਿਰ ਵਾਸੀਆਂ ਨੇ ਪਾਣੀ ਪੀਤਾ ਤੇ পাগল ਹੋ ਗਏ ਆਪਣਾ ਤਵਾਜਨ ਖੋ ਬੈਠੇ ਇਨਾ ਪਾਗਲਾ ਨੇ ਰਾਜੇ ਦਾ ਮਹਿਲ ਘੇਰ ਲਿਆ ਤੇ ਮਹਿਲ ਘੇਰ ਕੇ ਕਹਿਣ ਲੱਗੇ ਅਸੀਂ ਰਾਜਾ ਬਦਲਣਾ ਇਹ ਰਾਜਾ ਨਹੀਂ ਚਾਹੀਦਾ ਸਾਨੂੰ ਬਦਲਣਾ ਰਾਜਾ ਬੜਾ ਹੈਰਾਨ ਹੋਇਆ ਕੱਲ ਤੱਕ ਤੇ ਸਾਰੇ ਠੀਕ ਸਨ ਅੱਜ ਕੀ ਹੋ ਗਿਆ ਅਚਨਜੇਤ ਕੀ ਹੋ ਗਿਆ ਅਚਾਨਕ ਕੀ ਹੋ ਗਿਆ ਕੱਲ ਤੱਕ ਤੇ ਬਿਲਕੁਲ ਠੀਕ ਸਨ ਉਹਨੇ ਆਪਣਾ ਵਜ਼ੀਰ ਬੁਲਾਇਆ ਅਖੇ ਪ੍ਰਜਾ ਨੇ ਮੇਰਾ ਮਹਿਲ ਘੇਰਿਆ ਹੋਇਆ ਹੈ چاروں پاسے کہا بدلنا ہے راج آسانو نہیں چاہیے رہا وزیر نو اصلیت نہ پتا چل چکے اسے وزیر نے کہا راجن انہوں نے کہا تسی راج کرنا چاہتے ہو راج پاٹ میں چھوڑنا تھوڑی ہے راج میں چلاواں گا محل محلت میں نہیں چھوڑنا ہے راج پاٹ میں چلاواں گا راج کرنا ہے ہاں راج کرنا ہے ਕਿਰ ਇੱਕ ਹੀ ਸ਼ਰਤ ਤੇ ਰਾਜ ਕਰ ਸਕੋਗੇ ਜਿਸ ਖੋ ਦਾ ਪਾਣੀ ਇਹਨਾਂ ਨੇ ਪੀਤਾ ਤੁਸੀਂ ਵੀ ਪੀ ਲਵਾਂ। ਹੋਰ ਕੋਈ ਚਾਰਾ ਨਹੀਂ। ਪਾਗਲਾਂ ਤੇ ਪਾਗਲ ਹੀ ਰਾਜ ਕਰ ਸਕਦੇ ਨੇ ਸਿਆਣੇ ਨਹੀਂ। ਸਿਆਣਿਆਂ ਦਾ ਤੇ ਦਮ ਘੋਟ ਕੇ ਰੱਖਦੇ ਨੇ ਸਾਰੇ ਪਾਗਲ। ਸਿਆਣਿਆਂ ਦੇ ਤੇ ਚਲ ਨਹੀਂ ਹਰਾਮ ਕਰਦੇਣਗੇ। ਸਿਆਣਿਆਂ ਦੇ ਤੇ ਸ਼ਾਇਦ ਬੰਦ-ਬੰਦ ਘਟ ਕੇ ਰੱਖਦੇ ਨੇ। ਅੱਜ ਤੱਕ ਸਿਆਣੇ ਬੰਦੇ ਇਸ ਤਰ੍ਹਾਂ ਹੀ ਹੁੰਦੇ ਰਹਿਣਾ ਇਥੇਨ ਵਿੱਚ ਯੋਨਾਨ ਵਿੱਚ ਚੋਟੀ ਦਾ ਸਿਆਣਾ ਬੰਦਾ ਸੁਗਰਾ ਜ਼ਹਿਰ ਦਾ ਪਿਆਲਾ ਦੇ ਕੇ ਮਾਰ ਦਿੱਤਾ ਗਿਆ ਕਮਾਲ ਦੀ ਗੱਲ ਇੰਨਾ ਸਿਆਣਾ ਬੰਦਾ ਜਿਹਦੀਆਂ ਵਿਚਾਰਾਂ ਅੱਜ ਵੀ ਪ੍ਰਭਾਵਿਤ ਕਰਦੀਆਂ ਨੇ ਪਾਗਲਾਂ ਦੀ ਭੀੜ ਨੇ ਉਹਨੂੰ ਇੱਕ ਪਾਸੇ ਕਰ ਦਿੱਤਾ ਪਰ ਪਾਗਲਾਂ ਦਾ ਪਾਗਲਪਨ ਦਾ ਉਹਨੂੰ ਹੀ ਪਤਾ ਚੱਲਦਾ ਹੈ ਇਹ ਕਹੀਂ ਨਾ ਜਾਣਾ ਜਦ ਕਿਸੇ ਸਿਆਣੇ ਦੀ ਸਿਆਣਪ ਦਾ ਤਾਲ ਮਿਲ ਨਹੀਂ बैठਦਾ ਕੋਈ ਅੰਜ਼ਰ ਕਰਦੇ ਵਰਨਾ ਪਤਾ ਵੀ ਨਹੀਂ ਚੱਲਦਾ ਬਹੁਤ ਸਾਰੇ ਪਾਗਲਾਂ ਦੀ ਭੀੜ ਸਾਰੇ ਜਗਤ ਵਿੱਚ ਐਸਾ ਹੀ ਹੈ ਇਹ ਦੋ ਤਰ੍ਹਾਂ ਦੇ ਮਨੁੱਖਾਂ ਦਾ ਆਮ ਸੰਸਾਰ ਨਾਲ ਤਾਲਮੇਲ ਨਹੀਂ ਬੈਠਦਾ ਇੱਕ ਮਹਾਪੁਰਸ਼ ਜਿਸ ਦੀ ਗੱਲ ਹੈ ਸਿਰ ਦੇ ਉੱਪਰੋਂ ਲੰਘਦੀ ਹੈ ਹੁਣ ਸਿਰ ਦੇ ਉੱਪਰੋਂ ਜਿਹੜੀ ਗੱਲ ਲੰਘਦੀ ਹੈ ਥੋੜਾ ਤੇ ਸਿਰ ਉੱਚਾ ਕਰਨਾ ਪਏਗਾ ਤਾਂ ਜਾ ਕੇ ਪਕੜ ਦੇ ਚਾਹੇਗੀ ਤਾਂ ਜਾ ਕੇ ਸਮਝ ਦੇ ਚਾਹੇਗੀ